ਇੱਕ ਨਾ ਗੱਲ ਲੋਕਾਂ ਦੇ ਮੂੰਹੋਂ ਬਹੁਤ ਵਧੀਆ ਸੁਣੀ ਦੀ ਆ ਕਿ ਅਰਦਾਸ ਕਰਾਓ ਸਰਬੱਤ ਦੇ ਭਲੇ ਦੀ। ਤੇ ਪਰ ਮੈਂ ਇੱਕ ਗੱਲ ਕਹਿਣੀ ਚਾਹਾਂਗਾ ਵੀ ਜਦੋਂ ਸਰਬੱਤ ਦੇ ਭਲੇ ਦੀ ਆਪਾਂ ਅਰਦਾਸ ਕਰਦੇ ਆ ਨਾ, ਤੇ ਸਰਬੱਤ ਦੇ ਭਲੇ ਦੀ ਅਰਦਾਸ ਦੇ ਵਿੱਚ ਇਹ ਜੀਵ ਜੰਤੂ ਜਿਹੜੇ ਬੇਜ਼ਬਾਨ ਆ, ਇਹ ਵੀ ਉਸੇ 'ਚ ਹੀ ਆਉਂਦੇ ਆ। ਸਰਬੱਤ ਦਾ ਭਲਾ ਤੇ ਆਪਾਂ ਤਾਂ ਹੀ ਕਵਾਂਗੇ ਨਾ ਜੇ ਇਹਨਾਂ ਨੂੰ ਵੀ ਰਾਤ ਨੂੰ ਪੇਟ ਭਰ ਕੇ ਰੋਟੀ ਪਾਣੀ ਮਿਲੇਗਾ। ਤੇ ਜੇ ਇਹ ਭੁੱਖੇ ਸੁੱਤੇ, ਫਿਰ ਉਹ ਸਾਡੀ ਅਰਦਾਸ ਜਿਹੜੀ ਆ ਅਧੂਰੀ ਰਹਿ ਗਈ ਨਾ। ਉਸ ਅਰਦਾਸ ਨੂੰ, ਸਰਬੱਤ ਦੇ ਭਲੇ ਦੀ ਨੂੰ ਅਗਰ ਜੇ ਪੂਰੀ ਕਰਨਾ, ਤੇ ਜਿਹੜੇ ਇਹ ਬੇਜ਼ਬਾਨ ਜਾਨਵਰ ਵਾ ਜਾਂ ਡੌਗ ਨੇ, ਇਹਨਾਂ ਦੇ ਵੱਲ ਸਾਨੂੰ ਇਹਨਾਂ ਦੇ ਪੇਟ ਵੱਲ ਧਿਆਨ ਦੇਣ ਦੀ ਲੋੜ ਆ ਵੀ ਇਹ ਰਾਤ ਨੂੰ ਰੱਜੇ ਆ ਕਿ ਜਾਂ ਭੁੱਖੇ ਆ। ਫਿਰ ਸਾਡੀ ਸਰਬੱਤ ਦੇ ਭਲੇ ਦੀ ਅਰਦਾਸ ਜਿਹੜੀ ਆ ਉਹ ਪੂਰੀ ਹੁੰਦੀ ਆ, ਜੇ ਅਸੀਂ ਇਹਨਾਂ ਵੱਲ ਧਿਆਨ ਦਈਏ। ਤੇ ਜੇ ਸਰਬੱਤ ਦੇ ਭਲੇ ਦੀ ਅਰਦਾਸ ਕਰਕੇ ਤੇ ਖਾਣ ਦੇ ਸਮੇਂ ਅਸੀਂ ਸਾਰੇ ਪਰਿਵਾਰ ਆਪ ਬਹਿ ਕੇ ਖਾਵਾਂਗੇ, ਇਹਨਾਂ ਨੂੰ ਪੁੱਛਾਂਗੇ ਨਾ, ਤੇ ਫਿਰ ਅਰਦਾਸ ਸਰਬੱਤ ਦੇ ਭਲੇ ਦੀ ਜਿਹੜੀ ਅਸੀਂ ਕੀਤੀ ਸੀ ਉਹ ਤੇ ਅਧੂਰੀ ਰਹਿ ਗਈ ਨਾ। ਸੋਚਣ ਦੀ, ਵਿਚਾਰਨ ਦੀ, ਗੌਰ ਕਰਨ ਦੀ ਜ਼ਰੂਰਤ ਵਾ। ਇਹ ਦੋ ਬੱਚੇ ਮੇਰੇ ਕੋਲ ਪੱਕੇ ਬਹਿੰਦੇ ਖਲੋਂਦੇ ਆ। ਸਵੇਰੇ ਸ਼ਾਮ ਨੂੰ ਇਹਨਾਂ ਦੀ ਜਿਹੜੀ ਰੋਟੀ ਆ ਉਹ ਘਰੋਂ ਆਉਂਦੀ ਆ। ਤਿੰਨ ਟਾਈਮ ਇਹਨਾਂ ਨੂੰ ਰੋਟੀ ਮਿਲਦੀ ਇੱਥੇ, ਤਾਂ ਇਹ ਮੇਰੇ ਕੋਲ ਆਉਂਦੇ ਆ। ਜਿਸ ਤਰ੍ਹਾਂ ਅਸੀਂ ਤਿੰਨ ਟਾਈਮ ਖਾਂਦੇ ਹਾਂ, ਉਸੇ ਤਰ੍ਹਾਂ ਹੀ ਤਿੰਨ ਟਾਈਮ ਇਹਨਾਂ ਦੀ ਆਉਂਦੀ ਆ। ਤੋ ਸਾਨੂੰ ਅਰਦਾਸ ਕਰਾਉਣ ਦੀ ਲੋੜ ਹੀ ਨਹੀਂ ਪੈਂਦੀ। ਉਹ ਅਕਾਲ ਪੁਰਖ ਵਾਹਿਗੁਰੂ ਜਿਹੜੀ ਸਾਡੀ ਅਰਦਾਸ ਆ ਉਹ ਆਪੇ ਪ੍ਰਵਾਨ ਕਰ ਲੈਂਦਾ ਵਾ। ਇਸ ਵੀਡੀਓ ਨੂੰ ਵੀਰੇ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਜਾਂ ਜਿਹੜੇ ਮੇਰੇ ਲੋਕ ਵੀਰ ਭਰਾ ਸਰਬੱਤ ਦੇ ਭਲੇ ਦੀ ਅਰਦਾਸ 'ਚ ਸ਼ਾਮਲ ਹੁੰਦੇ ਆ ਜਾਂ ਕਰਦੇ ਆ ਜਾਂ ਕਰਵਾਉਂਦੇ ਆ, ਉਹ ਇਹਨਾਂ ਵੱਲ ਵੀ ਧਿਆਨ ਦਿਓ ਭਾਈ। ਇਹ ਵੀ ਸਰਬੱਤ ਦੀ ਭਲੇ ਦੀ ਅਰਦਾਸ ਵਿੱਚ ਇਹ ਜੀਵ ਜੰਤੂ ਵੀ ਆਉਂਦੇ ਆ, ਆਪਾਂ ਇਕੱਲੇ ਨਹੀਂ ਆਉਂਦੇ।